ਸਤਿਕਾਰਯੋਗ ਕਿਸਾਨ ਭਰਾਵੋ ਤੇ ਬਹੁਤ ਹੀ ਸਤਿਕਾਰਯੋਗ ਸਾਡੀਆਂ ਭੈਣਾਂ ਤੇ ਸਾਡੀ ਜਥੇਬੰਦੀਆਂ ਦੀ ਸਮੁੱਚੀ ਲੀਡਰਸ਼ਿਪ, ਸਭ ਤੋਂ ਪਹਿਲਾਂ ਸਰਬੱਤ ਦਾਨੀ ਗੁਰੂ ਗੋਬਿੰਦ ਸਿੰਘ ਜੀ ਬਖਸ਼ੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਬੁਲਾਰਿਆਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਹੈ, ਕਿਉਂਕਿ ਸੰਘਰਸ਼ ਸਾਨੂੰ ਸਭ ਦੀ ਲੋੜ ਹੁੰਦੀ ਹੈ ਤੇ ਸੰਘਰਸ਼ ਦੇ ਵਿੱਚ ਕਦੇ ਵੀ ਸਾਰੇ ਲੋਕ ਸ਼ਾਮਲ ਨਹੀਂ ਹੁੰਦੇ। ਹਮੇਸ਼ਾ ਵਾਸਤੇ ਉਹ ਲੋਕ ਸੰਘਰਸ਼ਾਂ ਦੇ ਵਿੱਚ ਸ਼ਮੂਲੀਅਤ ਕਰਦੇ ਨੇ ਜਿਨ੍ਹਾਂ ਦੀਆਂ ਰਗਾਂ ਦੇ ਵਿੱਚ ਸਾਡੇ ਗੁਰੂ ਸਾਹਿਬਾਨਾਂ ਦਾ ਖੂਨ ਹੈ, ਜਿਨ੍ਹਾਂ ਦੀਆਂ ਰਗਾਂ ਦੇ ਵਿੱਚ ਸਾਡੇ ਗਦਰੀ ਬਾਬੇ ਭਗਤ ਬਾਬਿਆਂ ਦਾ ਖੂਨ ਹੈ, ਤੇ ਉਹੀ ਲੋਕ ਸਮੂਹ ਦੇ ਹਿੱਤਾਂ ਦੀ ਗੱਲ ਕਰਦੇ ਹੁੰਦੇ ਆ। ਤੁਸੀਂ ਵਧਾਈ ਦੇ ਪਾਤਰ ਹੋ, ਕਿਉਂਕਿ ਲਗਾਤਾਰ ਕੇਂਦਰ ਦੀ ਸਰਕਾਰ ਨੂੰ ਬਾਰਡਰਾਂ ਤੋਂ ਬਹਿ ਕੇ ਉਸ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਤੱਕਣ ਦਾ ਹੀਲਾ ਕੀਤਾ ਹੋਇਆ ਤੁਹਾਡੇ ਵੱਲੋਂ। ਸਲਾਮ ਹੈ ਤੁਹਾਡੇ ਸਿਦਕ ਨੂੰ, ਸਲਾਮ ਹੈ ਤੁਹਾਡੇ ਦਿਲ ਨੂੰ ਤੇ ਸਲਾਮ ਹੈ ਤੁਹਾਡੇ ਜਜ਼ਬਿਆਂ ਨੂੰ, ਕਿਉਂਕਿ ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਸਾਰਿਆਂ ਦੇ ਦੁੱਖ ਨੂੰ ਮਹਿਸੂਸ ਕਰਦੇ ਹੁੰਦੇ ਆ, ਸਾਰਿਆਂ ਦੇ ਦੁੱਖ ਨੂੰ ਆਪਣਾ ਦੁੱਖ ਸਮਝਦੇ ਹੁੰਦੇ ਆ। ਯਾਨੀ ਖੇਤੀਬਾੜੀ ਸੈਕਟਰ ਦੇ ਵਿੱਚ ਬਹੁਤ ਸਾਰੇ ਲੋਕ ਆਪਣੇ ਪਰਿਵਾਰ ਪਾਲਦੇ ਆ, ਚਾਹੇ ਸਾਡੇ ਕਿਸਾਨਾਂ ਦੀ ਗੱਲ ਹੋਵੇ, ਮਜ਼ਦੂਰਾਂ ਦੀ ਗੱਲ ਹੋਵੇ, ਚਾਹੇ ਸਾਡੇ ਖੇਤੀਬਾੜੀ ਸੈਕਟਰ ਨਾਲ ਜੁੜੇ ਉਸ ਵਪਾਰੀ ਤਬਕੇ ਦੀ ਗੱਲ ਹੋਵੇ, ਜਿਹੜੇ ਸਿਰਫ ਤੇ ਸਿਰਫ ਨਿੱਜ ਵਾਸਤੇ ਕਮਾਉਂਦੇ ਆ, ਨਿੱਜ ਦੀ ਗੱਲ ਕਰਦੇ ਆ ਤੇ 24 ਘੰਟੇ ਆਪਣੇ ਨਿੱਜ ਵਿੱਚ ਰੁੱਝੇ ਰਹਿੰਦੇ ਆ। ਤੇ ਤੁਸੀਂ ਉਹ ਲੋਕ ਹੋ ਜਿਹੜੇ ਆਪਣੇ ਨਿੱਜ ਤੋਂ ਉੱਚੇ ਉੱਠ ਕੇ ਸਮੂਹ ਦੇ ਨਿੱਜ ਵਾਸਤੇ ਸੰਘਰਸ਼ਾਂ ਦੇ ਮੈਦਾਨ ਵਿੱਚ ਸ਼ਾਮਲ ਹੋ। ਸੰਘਰਸ਼ ਕਦੇ ਵੀ ਅਜਾਈਂ ਨਹੀਂ ਜਾਂਦੇ ਹੁੰਦੇ। ਸੰਘਰਸ਼ ਜਿੰਨੇ ਲੰਬੇ ਹੁੰਦੇ ਆ, ਓਨੇ ਸ਼ਾਨਦਾਰ ਨਤੀਜੇ ਕੱਢਦੇ ਆ। ਸੰਘਰਸ਼ ਜਿੰਨੇ ਵੱਡੇ ਹੁੰਦੇ ਆ, ਓਨੇ ਸਬਰ ਨਾਲ ਵੀ ਲੜੇ ਜਾਂਦੇ ਆ, ਸਿਦਕ ਨਾਲ ਵੀ ਲੜੇ ਜਾਂਦੇ ਆ ਤੇ ਸੰਘਰਸ਼ ਸਾਡੀਆਂ ਤਕਦੀਰਾਂ ਬਦਲਣ ਦੇ ਸਮਰੱਥ ਹੈ, ਕਿਉਂਕਿ ਇਤਿਹਾਸ ਗਵਾਹ ਇਸ ਗੱਲ ਦਾ। ਜੇ ਅੱਜ ਅਸੀਂ ਇਸ ਪੰਜਾਬ ਦੀ, ਹਿੰਦੁਸਤਾਨ ਦੀ ਧਰਤੀ ਦੇ ਉੱਤੇ ਖੇਤੀਬਾੜੀ ਸੈਕਟਰ ਦੇ ਉੱਤੇ ਕਾਬਜ਼ ਤੇ ਜਿਨ੍ਹਾਂ ਦੀਆਂ ਪ੍ਰਾਪਰਟੀਆਂ ਸਾਡੇ ਨਾਂ ਹੈ, ਮਾਲਕੀਆਂ ਸਾਡੇ ਨਾਂ ਹੋ ਰਹੀਆਂ, ਤੇ ਉਹ ਸੰਘਰਸ਼ਾਂ ਦੀ ਬਦੌਲਤ ਹੈ। ਸਾਡੇ ਪੁਰਖਿਆਂ ਨੇ ਸੰਘਰਸ਼ ਕੀਤੇ ਹੈ ਤੇ ਉਹਨਾਂ ਦੇ ਸੰਘਰਸ਼ਾਂ ਦੇ ਤਹਿਤ ਸਾਨੂੰ ਮਾਲਕੀਆਂ ਹਾਸਲ ਹੋਈਆਂ। ਅੱਜ ਕੇਂਦਰ ਦੀ ਸਰਕਾਰ, ਬੀਜੇਪੀ ਦੀ ਸਰਕਾਰ ਇਹ ਸ਼ਰਤ ਰੱਖੀ ਹੈ ਕਿ ਜਿੰਨੀ ਦੇਰ ਤੱਕ ਆਹ ਪ੍ਰਾਪਰਟੀਆਂ ਲੋਕਾਂ ਦੇ ਨਾਮ ਬੋਲਦੀਆਂ, ਮਾਲਕੀਆਂ ਲੋਕਾਂ ਦੇ ਨਾਮ ਬੋਲਦੀਆਂ, ਉਨੀ ਦੇਰ ਤੱਕ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦੇ ਹਿੱਤ ਤੇ ਉਹਨਾਂ ਦੇ ਸੁਰੱਖਿਅਤ ਮੁਨਾਫੇ, ਉਹਨਾਂ ਦੇ ਪ੍ਰੋਫਿਟ ਹੋਰ ਸੁਰੱਖਿਅਤ ਨਹੀਂ ਕੀਤੇ ਜਾ ਸਕਦੇ। ਇੱਕੋ ਇੱਕ ਅਦਾਲਤ ਹੈ ਖੇਤੀਬਾੜੀ ਸੈਕਟਰ, ਨਹੀਂ ਤਾਂ ਕੇਂਦਰ ਦੀ ਸਰਕਾਰ ਨੇ ਨੀਤੀਆਂ ਪਾਲਿਸੀਆਂ ਦੇ ਤਹਿਤ ਸਾਡੇ ਜਨਤਕ ਖੇਤਰ ਦੇ ਅਦਾਰੇ ਤਬਾਹ ਕੀਤੇ ਹੈ। ਸਾਨੂੰ ਛੋਟੀਆਂ ਛੋਟੀਆਂ ਸਹੂਲਤਾਂ ਦੇਣ ਵਾਲੇ ਸਾਡੇ ਸਕੂਲ, ਹਸਪਤਾਲ, ਸੜਕਾਂ, ਰੇਲਾਂ, ਹਵਾਈ ਅੱਡੇ, ਸੜਕਾਂ, ਦਰਿਆਵਾਂ ਦਾ ਪਾਣੀ, ਨਹਿਰਾਂ, ਕੁੱਲ ਚੀਜ਼ਾਂ ਸੇਲ ਤੇ ਲਾਈਆਂ ਹੋਈਆਂ, ਉਹ ਜਨਤਕ ਖੇਤਰ ਦੇ ਵਿੱਚ ਤਬਦੀਲ ਕਰਨ ਤੇ ਲੱਗੇ ਹੋਏ ਆ। ਇਹਦੇ ਨਾਲ ਹੀ ਸਾਡੇ ਖੇਤੀਬਾੜੀ ਸੈਕਟਰ ਵੱਲ ਉਹ ਨੀਤੀਆਂ ਪਾਲਿਸੀਆਂ ਕਦਮ ਦਰ ਕਦਮ ਵਧਾਉਂਦੇ ਆ ਰਹੇ ਹੈ। ਉਹ ਚਾਹੁੰਦੇ ਹੈ ਕਿ ਆਹ ਖੇਤੀਬਾੜੀ ਸੈਕਟਰ ਦੇ ਵਿੱਚ ਵੀ ਕਾਰਪੋਰੇਟ ਸੈਕਟਰ ਦੀ ਛਿੱਕੇਦਾਰੀ ਚੱਲੇ, ਕਾਰਪੋਰੇਟ ਸੈਕਟਰ ਦੇ ਅਧੀਨ ਹੋਵੇ ਖੇਤੀਬਾੜੀ ਸੈਕਟਰ। ਯਾਨੀ ਸਾਡੇ ਖੇਤੀਬਾੜੀ ਸੈਕਟਰ ਨੂੰ ਕਾਰਪੋਰੇਟ ਸੈਕਟਰ ਦੇ ਵਿੱਚ ਤਬਦੀਲ ਕਰਨ ਵਾਸਤੇ ਤਰ੍ਹਾਂ ਤਰ੍ਹਾਂ ਦੀਆਂ ਨੀਤੀਆਂ ਪਾਲਿਸੀਆਂ ਸਾਡੇ ਉੱਤੇ ਲਾਗੂ ਕੀਤੀਆਂ ਜਾ ਰਹੀਆਂ। ਉਹ ਵਿਕਾਸ ਦੇ ਨਾਂ ਤੇ ਲੈ ਕੇ ਆਉਂਦੇ ਆ ਤੇ ਰੌਲਾ ਪਾਉਂਦੇ ਆ, ਢੰਡੋਰਾ ਪਿੱਟਦੇ ਆ ਕਿ ਇਹ ਲੋਕਾਂ ਦੇ ਵਿਕਾਸ ਵਾਸਤੇ ਹੈ, ਸਮੂਹ ਦੇ ਹਿੱਤਾਂ ਵਾਸਤੇ ਹੈ। ਪਰ ਜਦੋਂ ਅਸੀਂ ਹਮਦਰਦੀ ਹੰਢਾਉਂਦੇ ਆ ਤਾਂ ਸਾਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਇਹ ਸਿਰਫ ਤੇ ਸਿਰਫ ਕਾਰਪੋਰੇਟ ਸੈਕਟਰ ਨੂੰ ਵਧਾਵਾ ਦੇਣ ਵਾਸਤੇ ਸੀ, ਸਾਡੇ ਤੇ ਟੈਕਸ ਲਾ ਕੇ ਸਾਡੀ ਰੱਤ ਨਿਚੋੜਨ ਵਾਸਤੇ ਸੀ। ਚਾਹੇ ਹਰੇ ਇਨਕਲਾਬ ਦੀ ਗੱਲ ਕਰ ਲਈਏ, ਚਾਹੇ ਵਿਕਾਸ ਦੇ ਨਾਂ ਤੇ ਆਹ ਨਿੱਜੀਕਰਨ ਦੀਆਂ ਨੀਤੀਆਂ ਦੀ ਗੱਲ ਕਰ ਲਈਏ, ਇਹ ਸਾਰੀਆਂ ਦੀਆਂ ਸਾਰੀਆਂ ਮੁੱਠੀ ਭਰ ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰਨ ਤੇ ਲੱਗੀਆਂ ਹੋਈਆਂ ਤੇ ਸਾਡੇ ਕੋਲੋਂ ਸਾਰਾ ਕੁਝ ਖੋਹ ਕੇ ਉਹਨਾਂ ਦੀ ਝੋਲੀ ਵਿੱਚ ਪਾਉਣ ਤੇ ਲੱਗੀਆਂ ਹੋਈਆਂ। ਅਸੀਂ ਰਾਜ ਭਾਗ ਨਹੀਂ ਚਾਹੁੰਦੇ ਸਰਕਾਰ ਦੇ ਕੋਲੋਂ, ਕਿਉਂਕਿ ਸਰਕਾਰ ਦੇ ਆਪਦੇ ਅੰਕੜੇ ਹੈ। ਸਰਕਾਰੀ ਜਿਹੜੇ ਬੁੱਧੀਜੀਵੀ ਆ, ਲੋਕ ਪੱਖੀ ਹੈ, ਉਹ ਆਪਦੀਆਂ ਲਿਖਤਾਂ ਲਿਖਦੇ ਹੈ ਕਿ ਜੇਕਰ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਮੁਤਾਬਕ ਸੂਚਕ ਅੰਕ ਨੂੰ ਆਧਾਰ ਮੰਨ ਕੇ ਕਿਸਾਨਾਂ ਨੂੰ ਉਹਨਾਂ ਦੇ ਜਿੰਸਾਂ ਦੇ ਰੇਟ ਦਿੱਤੇ ਹੁੰਦੇ ਤਾਂ ਅੱਜ ਜਿਹੜਾ 2275 ਰੁਪਏ ਤਕਰੀਬਨ ਅਸੀਂ ਕਣਕ ਵੇਚੀ ਹੈ, ਇਹ 3500-3600 ਰੁਪਏ ਤੋਂ ਉੱਪਰ ਜਾਂਦੀ ਹੈ। ਜਾਣੀ ਫਿਰ ਜੇ ਨੀਤੀਆਂ ਪਾਲਿਸੀਆਂ ਦੇ ਤਹਿਤ ਸਾਨੂੰ ਘੱਟ ਰੇਟ ਦੇ ਕੇ ਸਾਡੀ ਵੱਡੀ ਪੱਧਰ ਤੇ ਲੁੱਟ ਕੀਤੀ ਹੈ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੇ, ਫਿਰ ਅਸੀਂ ਇਸੇ ਗੱਲ ਨੂੰ ਮੰਗ ਕਰ ਰਹੇ ਹਾਂ ਕਿ ਸਾਡੀ ਕੀਤੀ ਹੋਈ ਲੁੱਟ ਸਰਕਾਰ ਵਾਪਸ ਕਰੇ।
ਉਹ ਸਾਡੇ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰੇ। ਇਹ ਗੱਲਾਂ ਲੈ ਕੇ ਜਦੋਂ ਅਸੀਂ ਆਹ ਰੋਸ ਪ੍ਰਦਰਸ਼ਨ ਆਰੰਭੇ ਤਾਂ ਭਰਾਵੋ ਤੁਸੀਂ ਦੇਖਿਆ ਸੜਕਾਂ ਦੇ ਉੱਤੇ ਕੰਧਾਂ। ਕਹਿੰਦੇ ਲੋਕਤੰਤਰ ਹੈ, ਭਾਰਤ ਨੂੰ ਸਭ ਤੋਂ ਵੱਡਾ ਜਮਹੂਰੀਅਤ ਦਾ ਚੈਂਪੀਅਨ ਮੰਨਦੇ ਆ ਇਹ। ਕਹਿੰਦੇ ਭਾਰਤ ਦੇ ਵਿੱਚ ਹਰ ਇੱਕ ਨੂੰ ਬਰਾਬਰਤਾ ਹੈ, ਗੱਲ ਕਹਿਣ ਦੀ ਆਜ਼ਾਦੀ ਹੈ, ਆਪਣੇ ਵਿਚਾਰ ਰੱਖਣ ਦੀ ਆਜ਼ਾਦੀ ਹੈ, ਪ੍ਰਚਾਰ ਦੇ ਤੌਰ ਤੇ ਹੈ। ਪਰ ਜਦੋਂ ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਸਰਕਾਰ ਨਾਲ ਆਪਣੇ ਹਿੱਤਾਂ ਦੀ ਗੱਲ ਕਰਨ ਵਾਸਤੇ ਸੰਘਰਸ਼, ਧਰਨੇ, ਰੈਲੀਆਂ, ਮੁਜ਼ਾਹਰੇ ਕਰਦੇ ਹਾਂ, ਤਾਂ ਤੁਸੀਂ ਦੇਖਿਆ 13 ਫਰਵਰੀ ਤੋਂ 21 ਫਰਵਰੀ ਨੂੰ ਐਸੇ ਸੜਕਾਂ ਦੇ ਉੱਤੇ ਸਾਡੇ ਤੇ ਕਿਵੇਂ ਬੰਬਾਰੀ ਹੋਈ ਹੈ, ਕਿਵੇਂ ਡਰੋਨ ਨਾਲ ਹਮਲੇ ਕੀਤੇ ਹੈ, ਕਿਵੇਂ ਸਿੱਧੀਆਂ ਗੋਲੀਆਂ ਚਲਾਈਆਂ, ਕਿਵੇਂ ਕੈਂਪਾਂ ਦੇ ਵਿੱਚ ਵੜ ਕੇ ਸਾਡੇ ਟਰੈਕਟਰ ਭੰਨੇ ਹੈ, ਕਿਵੇਂ ਲੱਤਾਂ ਬਾਹਾਂ ਤੋੜੀਆਂ, ਸਿੱਧੀਆਂ ਗੋਲੀਆਂ ਮਾਰ ਕੇ ਬੰਦੇ ਸ਼ਹੀਦ ਕੀਤੇ ਹੈ। ਆਹ ਇੱਕ ਸਾਡੀ ਕੁਲਵਿੰਦਰ ਕੌਰ ਧੀ ਨੇ ਥੱਪੜ ਮਾਰਿਆ ਕੰਗਣਾ ਦੇ, ਕਿੰਨਾ ਵੱਡਾ ਰੌਲਾ ਪੈ ਗਿਆ। ਤੇ ਐਸੇ ਬਾਰਡਰ ਦੇ ਉੱਤੇ ਸਾਡੇ ਸੈਂਕੜੇ ਸਾਥੀ ਫੱਟੜ ਹੋ ਗਏ, ਸ਼ਹੀਦ ਹੋ ਗਏ, ਕਿਸੇ ਮੀਡੀਆ ਨੇ ਨਹੀਂ ਚੱਕੀ ਇਹ ਗੱਲ। ਆਹ ਸੜਕਾਂ ਤੇ ਕੰਧਾਂ ਕੱਢੀ ਬੈਠੀ ਹੈ ਸਰਕਾਰ, ਹੈਰਾਨੀ ਦੀ ਗੱਲ, ਕੰਧਾਂ ਕੱਢ ਕੇ, ਕਿੱਲਾਂ ਕੱਢ ਕੇ ਸੜਕਾਂ ਬੰਦ ਕੀਤੀਆਂ ਹੋਈਆਂ। ਪੰਜਾਬ ਸਰਕਾਰ ਚੁੱਪ ਬੈਠੀ ਹੈ, ਕਦੇ ਨਹੀਂ ਬਿਆਨ ਦਿੱਤਾ ਬਈ ਸਾਨੂੰ ਬਹੁਤ ਵੱਡਾ ਆਰਥਿਕ ਘਾਟਾ ਪੈ ਰਿਹਾ ਪੰਜਾਬ ਸਰਕਾਰ ਨੂੰ, ਆਹ ਬਾਰਡਰਾਂ ਦੇ ਉੱਤੋਂ ਰਸਤੇ ਖੋਲ੍ਹਣੇ ਚਾਹੀਦੇ ਆ। ਕਿਸੇ ਲੋਕਾਂ ਨੇ ਨਹੀਂ, ਆਹ ਜਿਹੜੇ ਵਪਾਰੀ ਹੈ ਸਾਡੇ ਆਲੇ ਦੁਆਲੇ ਹੁੰਦੇ ਆ ਕੇ, ਹਾਲਾਂਕਿ ਸੜਕਾਂ ਆਪਾਂ ਨੇ ਨਹੀਂ ਰੋਕੀਆਂ, ਸਰਕਾਰ ਨੇ ਰੋਕੀਆਂ ਹੋਈਆਂ। ਤੇ ਸਰਕਾਰ ਉਲਟਾ ਪ੍ਰਚਾਰ ਉਹਨਾਂ ਦੇ ਕਰ ਰਹੀ ਹੈ ਕਿ ਕਿਸਾਨ ਬੈਠੇ ਇਸ ਕਰਕੇ ਸੜਕਾਂ ਬੰਦ ਹੈ। ਅਸੀਂ ਬੈਠੇ ਜ਼ਰੂਰ ਹਾਂ, ਪਰ ਅਸੀਂ ਸੜਕਾਂ ਬੰਦ ਨਹੀਂ ਕੀਤੀਆਂ। ਇਸ ਕਰਕੇ ਸਾਡੀ ਪੁਰਜ਼ੋਰ ਮੰਗ ਹੈ ਕੇਂਦਰ ਸਰਕਾਰ ਕੋਲੋਂ, ਪੰਜਾਬ ਸਰਕਾਰ ਕੋਲੋਂ ਕਿ ਆਹ ਬਾਰਡਰਾਂ ਦੇ ਉੱਤੋਂ ਕੰਧਾਂ ਹਟਾਓ। ਰਾਜਧਾਨੀ ਹੈ ਦਿੱਲੀ ਸਾਡੀ, ਅਸੀਂ ਰਾਜਧਾਨੀ ਦੇ ਵਿੱਚੋਂ ਚੱਕ ਕੇ ਨਹੀਂ ਕੁਛ ਲੈ ਕੇ ਆਉਂਦੇ, ਅਸੀਂ ਰਾਜ ਪ੍ਰਬੰਧ ਬਣਾਉਣ ਵਾਸਤੇ ਨਹੀਂ ਚੱਲੇ। ਸਾਡੇ ਨਾਲ ਆਪਣਾ ਅਸਲੇ ਨਹੀਂ, ਬੰਬ ਨਹੀਂ ਹੈਗੇ ਸਾਡੇ ਨਾਲ। ਤੁਸੀਂ ਤਲਾਸ਼ੀਆਂ ਕੀਤੀਆਂ ਘਰਾਂ ਦੇ ਵਿੱਚ ਸਾਡੀਆਂ ਸਾਰਿਆਂ ਦੀਆਂ, ਨੰਗੇ ਧੜ ਅਸੀਂ ਤੇ ਨੰਗੇ ਧੜ ਸੜਕਾਂ ਤੇ ਤੁਹਾਡੇ ਬਿਠਾਏ ਹੋਏ ਆ। ਅਸੀਂ ਚਾਹੁੰਦੇ ਹਾਂ ਕਿ ਦਿੱਲੀ ਦੇ ਵਿੱਚ ਜਾਈਏ, ਰਾਜਧਾਨੀ ਦੇ ਵਿੱਚ ਜਾਈਏ, ਦੱਸੀਏ ਸਾਡੇ ਲੋਕਾਂ ਨੂੰ ਸਾਡੀ ਰਾਜਧਾਨੀ ਦੇ ਵਿੱਚ ਕਿ ਕੇਂਦਰ ਦੀ ਸਰਕਾਰ ਮਿਹਨਤ ਕਰਨ ਵਾਲੇ ਲੋਕਾਂ ਦੇ ਨਾਲ ਇੰਨੀ ਵੱਡੀ ਪੱਧਰ ਤੇ ਵਿਤਕਰੇਬਾਜ਼ੀ ਕਰ ਰਹੀ ਹੈ। ਅਸੀਂ ਤਾਂ ਮਿਹਨਤਾਂ 24 ਘੰਟਿਆਂ ਦੇ ਵਿੱਚੋਂ 16-16 ਘੰਟੇ ਮਿਹਨਤਾਂ ਕੀਤੀਆਂ ਖੇਤੀਬਾੜੀ ਸੈਕਟਰ ਦੇ ਵਿੱਚ, ਅਥਾਹ ਪੈਦਾਵਾਰ ਕੀਤੀ ਹੈ। ਸਰਕਾਰਾਂ ਮੰਗਣ ਜਾਂਦੀਆਂ ਹੁੰਦੀਆਂ ਵਿਦੇਸ਼ਾਂ ਦੇ ਵਿੱਚ, ਉਹਨਾਂ ਦੇ ਹੱਥਾਂ ਦੇ ਵਿੱਚੋਂ ਠੂਠੇ ਛਡਾਏ ਹੈ, ਆਤਮ ਨਿਰਭਰ ਬਣਾਇਆ ਮੁਲਕ ਨੂੰ, ਆਤਮ ਨਿਰਭਰ ਅਨਾਜ ਪੱਖੋਂ। ਜਾਣੀ ਇਹਦੇ ਵਿੱਚੋਂ ਸਾਨੂੰ ਮਿਲੇ ਹੈ ਖੁਦਕਸ਼ੀਆਂ, ਸਾਨੂੰ ਮਿਲੇ ਹੈ ਕਰਜ਼ੇ ਤੇ ਸਾਨੂੰ ਮਿਲੀਆਂ ਨਾਮੁਰਾਦ ਬਿਮਾਰੀਆਂ, ਜਿਨ੍ਹਾਂ ਦਾ ਇਲਾਜ ਸਾਡੀਆਂ ਜੇਬਾਂ ਦੇ ਵਿੱਚ ਨਹੀਂ। ਇਸ ਕਰਕੇ ਅਸੀਂ ਇਹ ਪੁਰਜ਼ੋਰ ਮੰਗ ਕਰਦੇ ਹਾਂ ਸਰਕਾਰਾਂ ਦੇ ਕੋਲੋਂ ਕਿ ਸੜਕਾਂ ਦੇ ਉੱਤੋਂ ਰਸਤੇ ਖੋਲੋ, ਲੋਕਾਂ ਦੀ ਖੱਜਲ ਖੁਆਰੀ ਹੈ, ਇਹ ਖਤਮ ਕਰੋ। ਬਰਸਾਤ ਦੇ ਦਿਨ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤਾਂ ਹੋਣੀਆਂ। ਆਹ ਸਾਈਡਾਂ ਉੱਪਰ ਦੀ ਜਿਹੜੇ ਚੋਏ ਚੱਲਦੇ ਆ, ਰਸਤੇ ਕੱਚੇ ਆ ਸਾਰੇ, ਇਹ ਕੱਚੇ ਰਸਤੇ ਬੰਦ ਹੋਣੇ ਆ। ਲੋਕਾਂ ਦੇ ਹੋਰ ਨਾਸੀ ਧੂੰਆਂ ਆਉਣਾ, ਸਾਨੂੰ ਹੋਰ ਦਿੱਕਤਾਂ ਖੜੀਆਂ ਹੋਣੀਆਂ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕੇਂਦਰ ਦੀ ਸਰਕਾਰ ਤੋਂ ਕਿ ਸਾਰਾ ਰਸਤਾ ਸਾਫ਼ ਕਰੇ ਤੇ ਸਾਨੂੰ ਦਿੱਲੀ 'ਚ ਜਾਣ ਦੀ ਇਜਾਜ਼ਤ ਦੇਵੇ। ਜੇ ਨਹੀਂ ਕਰਦੇ ਤਾਂ ਫਿਰ ਇਹ ਸਾਡੇ ਸੰਘਰਸ਼ ਚੱਲਣੇ ਆ। ਇਹ ਸੰਘਰਸ਼ ਇਸੇ ਤਰ੍ਹਾਂ ਸਮਾਪਤ ਨਹੀਂ ਹੋਣੇ, ਇਹ ਸੰਘਰਸ਼ ਕਿਸੇ ਸਿੱਟੇ ਤੇ ਪਹੁੰਚਣੇ ਆ। ਜਾਂ ਤਾਂ ਸਿੱਟੇ ਰਸਤੇ ਦੋ ਹੈ ਸਰਕਾਰ ਕੋਲੇ, ਮੋਦੀ ਸਰਕਾਰ ਜਾਂ ਤਾਂ ਫਿਰ ਸਾਡੇ ਤੇ ਜ਼ਬਰ ਕਰਕੇ ਵੇਖ ਲੇ, ਇੱਕੋ ਹੱਥ ਕੰਡਾ ਬਾਕੀ ਹੈ, ਪਹਿਲਾਂ ਵੀ ਕੀਤਾ ਹੈ, ਹੁਣ ਕਰਕੇ ਵੇਖ ਲੇ, ਜਾਂ ਫਿਰ ਸਾਡੀਆਂ ਮੰਗਾਂ ਪ੍ਰਵਾਨ ਕਰੇ, ਮੰਨੀਆਂ ਹੋਈਆਂ ਮੰਗਾਂ ਸਾਡੀਆਂ, ਨਵੀਂ ਕੋਈ ਮੰਗ ਨਹੀਂ ਸਾਡੀ, ਇਹ ਪਹਿਲਾਂ ਪ੍ਰਵਾਨ ਕੀਤੀਆਂ ਹੋਈਆਂ ਮੰਗਾਂ ਹੈ। ਦਿੱਲੀ ਅੰਦੋਲਨ ਵੇਲੇ ਲਿਖਤੀ ਰੂਪ ਦੇ ਵਿੱਚ ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਅਮਲ ਦੇ ਵਿੱਚ ਲਿਆਵੇ ਮੋਦੀ ਸਰਕਾਰ। ਵੱਡਾ ਨੁਕਸਾਨ ਆਹ ਸਾਡੇ ਸੰਘਰਸ਼ਾਂ ਨੇ ਮੋਦੀ ਸਰਕਾਰ ਦਾ ਕੀਤਾ ਹੈ। ਤੇ 2027 ਦੇ ਵਿੱਚ ਫੱਟੀ ਪੋਚਾਂਗੇ, ਗਰੰਟੀ ਹੈ ਇਸ ਗੱਲ ਦੀ, ਸਾਡੀ ਸਮਰੱਥਾ ਹੈ। ਅਸੀਂ ਕਦੇ ਵੀ ਸੰਘਰਸ਼ ਨਹੀਂ ਹਾਰਦੇ, ਅਸੀਂ ਸੰਘਰਸ਼ ਜਿੱਤਾਂਗੇ ਤੇ ਤੁਹਾਡੀ ਢੂਕਣੀ ਹੋਰ ਲਵਾਵਾਂਗੇ ਅਸੀਂ, ਜੇ ਅਜੇ ਵੀ ਤੁਸੀਂ ਸਾਡੀਆਂ ਮੰਗਾਂ ਤੇ ਗੌਰ ਪ੍ਰਵਾਨ ਨਾ ਕੀਤੀ। ਆਉਣ ਵਾਲੀਆਂ 2027 ਦੀਆਂ ਚੋਣਾਂ, ਲੰਮਾ ਦਾਅ ਰੱਖ ਕੇ ਚੱਲਾਂਗੇ। ਉਸ ਲੰਮੇ ਦਾਅ ਦੇ ਵਿੱਚੋਂ ਚਾਹੇ ਪੰਜਾਬ ਦੀ ਸਰਕਾਰ ਹੋਵੇ, ਚਾਹੇ ਬੀਜੇਪੀ ਦੀ ਸਰਕਾਰ ਹੋਵੇ, ਜੇ ਸਾਡੇ ਨਾਲ ਵਧੀਕੀਆਂ ਕਰੋਗੇ ਤਾਂ 2027 ਦੇ ਵਿੱਚ ਫੱਟੀ ਸਾਫ਼ ਹੋਊਗੀ। ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖ ਲਿਓ। ਇਸ ਕਰਕੇ ਇਹ ਸਾਡੇ ਸੰਘਰਸ਼ ਜਾਰੀ ਰਹਿਣੇ ਆ। ਇਹ ਸੰਘਰਸ਼ ਓਨੀ ਦੇਰ ਤੱਕ ਨਹੀਂ ਮਿਟਦੇ ਜਿੰਨੀ ਦੇਰ ਤੱਕ ਤੁਸੀਂ ਸਾਡੀਆਂ ਮੰਗਾਂ ਪ੍ਰਤੀ ਸੁਹਿਰਦ ਨਹੀਂ ਹੁੰਦੇ, ਜਿੰਨੀ ਦੇਰ ਤੱਕ ਤੁਸੀਂ ਸਾਡੇ ਖੇਤੀਬਾੜੀ ਸੈਕਟਰ ਨੂੰ ਬਚਾਉਣ ਵਾਲੀਆਂ ਨੀਤੀਆਂ ਪਾਲਿਸੀਆਂ ਅਮਲ ਵਿੱਚ ਨਹੀਂ ਲਿਆਉਂਦੇ, ਜਿੰਨੀ ਦੇਰ ਤੱਕ ਤੁਸੀਂ ਸਾਡੇ ਬੇਰੁਜ਼ਗਾਰਾਂ ਵਾਸਤੇ ਨੌਕਰੀਆਂ ਦੇ ਬੂਹੇ ਨਹੀਂ ਖੋਲ੍ਹਦੇ, ਜਿੰਨੀ ਦੇਰ ਤੱਕ ਤੁਸੀਂ ਪੰਜਾਬ ਤੇ ਹਿੰਦੁਸਤਾਨ ਦੀ ਧਰਤੀ ਦੇ ਵਿੱਚੋਂ ਨਸ਼ੇ ਖਤਮ ਨਹੀਂ ਕਰਦੇ, ਜਿੰਨੀ ਦੇਰ ਤੱਕ ਤੁਸੀਂ ਮਜ਼ਦੂਰਾਂ ਦੀ ਜ਼ਿੰਦਗੀ ਵੱਲ ਉਹ ਸਫਲ ਪਲਾਂਘ ਨਹੀਂ ਪਾਉਂਦੇ ਜਿਨ੍ਹਾਂ ਨਾਲ ਸਾਡੀਆਂ ਜ਼ਿੰਦਗੀਆਂ ਸੁਖਾਲੀਆਂ ਹੋਈਆਂ, ਓਨੀ ਦੇਰ ਤੱਕ ਇਹ ਸੰਘਰਸ਼ ਜਾਰੀ ਰਹਿਣੇ ਆ। ਇਸ ਕਰਕੇ ਤੁਸੀਂ ਵਧਾਈ ਦੇ ਪਾਤਰ ਆਪਣੇ ਹੋਰ ਬੁਲਾਰਿਆਂ ਨੇ ਬੋਲਣਾ ਹੈ। ਸਟੇਜ ਦਾ ਸਮਾਂ ਸਮਾਪਤੀ ਦਾ ਹੋ ਚੱਲਿਆ ਹੈ। ਇਸ ਕਰਕੇ ਭਰਾਵੋ, ਇੱਕੋ ਨਾਅਰੇ ਨਾਲ ਮੈਂ ਆਪਣੀ ਸਮਾਪਤੀ ਕਰੂੰਗਾ। ਨਾਅਰੇ ਦਾ ਜਵਾਬ ਨਾਅਰੇ ਦੇਣ ਦੀ ਕਿਰਪਾਲਤਾ ਕਰਨੀ, ਝੰਡੇ ਉੱਪਰ ਚੁੱਕ ਕੇ ਨਾਅਰਾ ਆਪਾਂ ਲਾਵਾਂਗੇ। ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ। ਧੰਨਵਾਦ।